ਬੋਲ ਗਊ ਮਾਤਾ ਕੀ ਜੈ। ਸਾਰੇ ਸ੍ਰੀ ਪ੍ਰੇਮਾਨੰਦ ਜੀ ਗਊ ਸੇਵਾ ਸੰਸਥਾਨ ਦੇ ਮੈਂਬਰ ਇੱਥੇ ਖੜੇ ਹੈ ਜੀ। ਕੁਛ ਇਸ ਪਰਿਵਾਰ ਦੇ ਮੈਂਬਰ ਨਹੀਂ ਆ ਸਕੇ ਕਿਉਂਕਿ ਕੁਛ ਕੰਮ ਦੇ ਵਿੱਚ ਬਿਜੀ ਸੀ ਤੇ ਕੁਛ ਉੱਥੋਂ ਗਊ ਮਾਤਾ ਦੀ ਸੇਵਾ ਕਰਕੇ ਸਿੱਧੇ ਚਲੇ ਗਏ। ਤੇ ਇਹ ਜਿਹੜੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਹੈ ਸਾਡਾ, ਇਹਦੇ ਵਿੱਚ ਬਹੁਤ ਸਾਰੇ ਗਊ ਭਗਤਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਨੂੰ ਇਹ ਇੱਕ ਧਨ ਰਾਸ਼ੀ ਇਹਦੇ ਵਿੱਚ ਪਾਉਣ ਲਈ ਇੱਕ ਗੱਲਿਆਂ ਦੀ ਜ਼ਰੂਰਤ ਹੈ। ਤੇ ਸਾਰੇ ਜਿਹੜੇ ਇਹ ਪਰਿਵਾਰ ਦੇ ਮੈਂਬਰ ਹੈ, ਉਹਨਾਂ ਨੇ ਇੱਕ ਬਹੁਤ ਹੀ ਆਪਣੇ ਸੋਚ ਸਮਝ ਕੇ ਇੱਕ ਗੱਲੇ ਤਿਆਰ ਕੀਤੇ ਗਊ ਮਾਤਾ ਲਈ। ਇਸ ਗੱਲੇ ਦੇ ਵਿੱਚ ਗਊ ਮਾਤਾ, ਬਛੜਾ ਤੇ ਕ੍ਰਿਸ਼ਨ ਭਗਵਾਨ ਜੀ ਤੇ ਰਾਧਾ ਰਾਣੀ, ਪੂਰੀ ਸਰਕਾਰ ਹੀ ਇੱਥੇ ਹਾਜ਼ਰ ਹੈ ਜੀ, ਜਿਸ ਦੇ ਸਦਕਾ ਸਾਰੇ ਆਪਣੇ ਕੰਮ ਹੁੰਦੇ ਐ। ਤੇ ਗਊ ਮਾਤਾ ਤੇ ਬਛੜਾ, ਜਿਹਦੀ ਸੇਵਾ ਨਾਲ ਐ ਸਮਝੋ ਮੰਦਰ ਗੁਰਦੁਆਰੇ ਸਾਰੇ ਕਿਤੇ ਜਾਇਆ ਜਾਂਦਾ ਜਦੋਂ ਗਊ ਮਾਤਾ ਦੀ ਸੇਵਾ ਕੀਤੀ ਜਾਂਦੀ ਹੈ। ਤੇ ਐਸੇ ਤਰ੍ਹਾਂ ਹੀ ਅਸੀਂ ਕਹਿੰਦੇ ਆ ਵੀ ਜਿਸ ਭਗਤ ਨੂੰ ਵੀ, ਬਹੁਤ ਭਗਤਾਂ ਦੀ ਡਿਮਾਂਡ ਸੀ ਕਿ ਗੱਲੇ ਸਾਨੂੰ ਦਿੱਤੇ ਜਾਣ, ਇਹ ਗੱਲਿਆਂ ਦੀ ਅੱਜ ਤੋਂ ਅਸੀਂ ਲੋਕਾਂ ਨੂੰ ਡਿਸਟ੍ਰੀਬਿਊਟ ਕਰਨੇ ਸ਼ੁਰੂ ਕਰਾਂਗੇ। ਤੇ ਜਿਸ ਭਗਤ ਨੂੰ ਹੋਰ ਨੂੰ ਵੀ ਜ਼ਰੂਰਤ ਹੈ, ਉਹ ਸਾਨੂੰ ਦੱਸ ਦੇਵੇ, ਕਿਸੇ ਵੀ ਸੰਸਥਾ ਦੇ ਮੈਂਬਰ ਨਾਲ, ਸੰਸਥਾ ਦੇ ਪਰਿਵਾਰ ਦੇ ਮੈਂਬਰ ਨਾਲ, ਸ੍ਰੀ ਪ੍ਰੇਮਾਨੰਦ ਜੀ ਗਊ ਸੇਵਾ ਸੰਸਥਾ ਦੇ ਮੈਂਬਰ ਨਾਲ ਕੰਟੈਕਟ ਕਰਕੇ ਤੇ ਇਹ ਗੱਲਾ ਪ੍ਰਾਪਤ ਕਰ ਸਕਦਾ ਹੈ, ਤਾਂ ਜੋ ਇਹ ਗੱਲਾ ਘਰੇ ਰੱਖ ਕੇ ਵੀ ਗਊ ਮਾਤਾ ਦੀ ਸੇਵਾ ਹੋ ਸਕਦੀ ਹੈ। ਕਿਉਂਕਿ ਹਰ ਬੰਦੇ ਤੋਂ ਗਊਸ਼ਾਲਾ ਦੇ ਵਿੱਚ ਨਹੀਂ ਜਾਇਆ ਜਾਂਦਾ, ਕਿਉਂਕਿ ਕੁਛ ਰੁਝੇਵਿਆਂ ਦੇ ਕਰਕੇ ਜਾਂ ਕਈ ਵਾਰ ਆਪਣੀ ਸਿਹਤ ਇਜਾਜ਼ਤ ਨਹੀਂ ਦਿੰਦੀ, ਜਾਂ ਕਈ ਵਾਰ ਗਊ ਮਾਤਾ ਹੀ ਨਹੀਂ ਆਪਣੇ ਕੋਲ ਬੁਲਾਉਂਦੀ ਕਈ ਭਗਤਾਂ ਨੂੰ, ਇਹ ਵੀ ਦਿੱਕਤ ਹੋ ਜਾਂਦੀ ਹੈ। ਐਸੇ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ, ਜੋ ਭਗਤ ਵੀ ਐਸ ਗੁੱਲਕ ਦਾ ਚਾਹਵਾਨ ਹੋਵੇ, ਉਹ ਕਿਸੇ ਵੀ ਮੈਂਬਰ ਨਾਲ ਕੰਟੈਕਟ ਕਰੇ ਤੇ ਅਸੀਂ ਉਸ ਦੀ ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਪਾਈ ਜਾਊਗੀ ਕਿ ਇਸ ਤਰ੍ਹਾਂ ਹੋਰ ਵੀ ਲੋਕ ਗਊ ਸੇਵਾ ਦੇ ਵਿੱਚ ਉਤਸ਼ਾਹਿਤ ਹੋਣ ਤੇ ਗਊ ਸੇਵਾ ਵੱਧ ਤੋਂ ਵੱਧ ਹੋਵੇ। ਸ੍ਰੀ ਪ੍ਰੇਮਾਨੰਦ ਗਊ ਸੇਵਾ ਸੰਸਥਾਨ ਦਾ ਇੱਕੋ ਹੀ ਮਕਸਦ ਹੈ, ਗਊ ਸੇਵਾ ਤੇ ਦੂਸਰਾ ਹੈਗਾ ਮਨੁੱਖਤਾ ਦੀ ਸੇਵਾ। ਤੇ ਗਊ ਸੇਵਾ ਤੇ ਮਨੁੱਖਤਾ ਦੀ ਸੇਵਾ, ਇਸ ਚੀਜ਼ ਬੰਨੀ ਪ੍ਰੇਮਾਨੰਦ ਗਊ ਸੇਵਾ ਸੰਸਥਾਨ ਦੇ ਮੈਂਬਰ ਤੇ ਪਰਿਵਾਰ ਵਧ ਰਿਹਾ ਹੈ ਤੇ ਪਰਿਵਾਰ ਵੀ ਸਾਡਾ ਦਿਨੋਂ ਦਿਨ ਵੱਡਾ ਹੁੰਦਾ ਜਾ ਰਿਹਾ ਹੈ। ਤੇ ਐਸੇ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਸਾਡੇ ਨਾਲ ਹੋਰ ਵੀ ਬਹੁਤ ਜ਼ਿਆਦਾ ਜੁੜਨ, ਤਾਂ ਜੋ ਆਪਾਂ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਰਹੀਏ। ਕੇਵਲ ਅੰਕਲ ਜੀ ਹਰ ਟਾਈਮ ਹਾਜ਼ਰ ਹੁੰਦੇ ਆ, ਹੇਮਰਾਜ ਅੰਕਲ ਜੀ, ਇੱਧਰ ਸਾਡੇ ਪਵਨ ਅੰਕਲ ਜੀ, ਨੀਰਜ ਜੀ ਤੇ ਆਪਣੇ ਜਿੰਦਲ ਸਾਹਿਬ ਜੀ ਜਿਹੜੇ ਵੀਡੀਓ ਬਣਾ ਰਹੇ ਆ, ਇੱਧਰ ਬਾਵਿਕ ਜੀ ਤੇ ਮੋਹਿਤ ਜੀ ਤੇ ਆਹ ਇੱਕ ਬੱਚਾ ਜਿਹੜਾ ਡੇਲੀ ਹੁੰਦਾ ਹੈ, ਛੋਟਾ ਜਿਹਾ ਬੱਚਾ, ਦੇਖੋ ਜੇ ਹੁਣੀ ਗਊਆਂ ਨਾਲ ਰਹਿਣ ਦਾ ਸ਼ੌਕੀਨ ਹੋ ਗਿਆ ਤਾਂ ਕ੍ਰਿਸ਼ਨ ਭਗਵਾਨ ਦੇ ਕੰਮ ਹੁਣੀ ਸ਼ੁਰੂ ਕਰ ਦੂ ਇਹ ਬੱਚਾ।
ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੀ ਸਾਡਾ ਕਿਸੇ ਰੂਪ ਦੇ ਵਿੱਚ ਵੀ ਸਹਿਯੋਗ ਦਿੰਦੇ ਹੈ। ਹਰ ਟਾਈਮ ਸਹਿਯੋਗ ਦਿੱਤਾ ਹੈ ਮੰਡੀ ਦੇ ਗਊ ਭਗਤਾਂ ਨੇ, ਸ਼ਿਵ ਭਗਤਾਂ ਨੇ, ਰਾਧਾ ਰਾਣੀ ਦੇ ਭਗਤਾਂ ਨੇ, ਤੇ ਐਸੇ ਤਰ੍ਹਾਂ ਹੀ ਸਾਡਾ ਸਹਿਯੋਗ ਦਿੰਦੇ ਰਹਿਣ ਤੇ ਅਸੀਂ ਹਰ ਟਾਈਮ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਕ ਮੈਂ ਕਹਿਣਾ ਚਾਹੁੰਦਾ, ਅੱਜ ਦੋ ਬੱਚੇ ਦੇਖੇ ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਨੂੰ ਜਿਉਂਦੇ ਜੀ ਕੁੱਤਿਆਂ ਨੇ ਖਾਧਾ। ਓਹੋ, ਸਾਡਾ ਮਨ ਇੰਨਾ ਦੁਖੀ ਹੋਇਆ, ਜਿਉਂਦੇ ਜੀ ਕੁੱਤਿਆਂ ਨੇ ਖਾਣਾ ਕਿਸੇ ਜਿਉਂਦੇ ਬੇਜ਼ੁਬਾਨ ਨੂੰ ਤਾਂ ਬਹੁਤ ਹੀ ਦਰਦਨਾਕ ਹੈ। ਦੇਖੋ ਤੁਸੀਂ, ਅੱਜ ਮੈਂ ਸਵੇਰੇ ਵੀਡੀਓ ਪਾਈ ਸੀ, ਮੈਂ ਕਹਿਣਾ ਚਾਹੁੰਦਾ ਜਿੰਨੀ ਕੁ ਸਾਡੀ ਹਿੰਮਤ ਹੋਈ ਅਸੀਂ ਇਹਨਾਂ ਕੰਟੈਕਟ ਕਰਕੇ ਸਾਨੂੰ ਇਹ ਬੱਚੇ ਸੰਭਾਲੋ ਤਾਂ ਬਹੁਤ ਵੱਡੀ ਗੱਲ ਹੈ। ਮੈਂ ਇਹ ਨਹੀਂ ਜ਼ਿੰਮੇਵਾਰੀ ਓੜਦਾ ਵੀ ਅਸੀਂ ਸਾਰੇ ਸਾਂਭ ਸਕਦੇ ਹਾਂ, ਜਿੰਨੀ ਕੁ ਗਊ ਮਾਤਾ ਨੇ ਸਾਨੂੰ ਸ਼ਕਤੀ ਦਿੱਤੀ ਅਸੀਂ ਵੱਧ ਤੋਂ ਵੱਧ ਸਾਂਭਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਨੂੰ ਇਹ ਅੱਜ ਬਹੁਤ ਬੁਰਾ ਲੱਗਿਆ ਜਦੋਂ ਕੁੱਤਿਆਂ ਨੇ ਖਾਧੇ। ਦੋ ਬੱਚੇ ਸੀ, ਇੱਕ ਬਚ ਗਿਆ, ਉਹਨੂੰ ਥੋੜਾ ਬਹੁਤ ਹੀ ਖਾਧਾ ਸੀ। ਅਸੀਂ ਜੀਵਨ ਸ਼ਰਮਾ ਜੀ, ਮੈਂ ਤੇ ਇੱਕ ਜੀਵਨ ਸ਼ਰਮਾ ਜੀ ਕੋਲ ਲੜਕਾ ਜਿਹੜਾ, ਉਹਨਾਂ ਤਿੰਨਾਂ ਨੇ ਅਸੀਂ ਸਵੇਰੇ 10 ਵਜੇ ਉਸ ਬੱਚੇ ਨੂੰ ਲਿਜਾ ਕੇ ਸ਼੍ਰੀ ਗੋਬਿੰਦ ਗੋਪਾਲ ਸਿੰਘ। ਬੱਚਿਆਂ ਨੂੰ ਇਸ ਤਰ੍ਹਾਂ ਨਾ ਛੱਡੋ, ਕਿਉਂਕਿ ਆਪਾਂ ਘਰੇ ਤਾਂ ਕਹਿੰਦੇ ਆ ਪੁੱਤ ਦਾ ਜਨਮ ਹੋਵੇ, ਜਦੋਂ ਗਊ ਮਾਤਾ ਕਿਸੇ ਨੂੰ ਜਨਮ ਦਿੰਦੀ ਹੈ ਬੱਚੇ ਜਾਂ ਬੱਚੀ ਨੂੰ।